ਬੀਜੇਪੀ ਕੋਲ ਕੋਈ ਭਗਵੰਤ ਮਾਨ ਨੂੰ ਟੱਕਰ ਦੇਣ ਵਾਲਾ ਜਾਂ ਸੁਖਬੀਰ ਬਾਦਲ ਨੂੰ ਟੱਕਰ ਦੇਣ ਵਾਲਾ ਇਸ ਤਰ੍ਹਾਂ ਦਾ ਲੀਡਰ ਨਹੀਂ ਹੈ ਜਿਹਦੀ ਪੈਨ ਪੰਜਾਬ ਜਿਹੜੀ ਆ ਫੋਲੋਇੰਗ ਹੋਵੇ ਔਰ ਪੈਨ ਪੰਜਾਬ ਉਹ ਉਹਦੀ ਉਹਦੀ ਗੱਲ ਸੁਣੀ ਜਾਵੇ।
ਹੂੰ ਜੀ ਜੀ ਹੂੰ
ਕੈਪਟਨ ਅਮਰਿੰਦਰ ਸਿੰਘ ਦੀ ਸਿਹਤ ਜਿਸ ਤਰ੍ਹਾਂ ਦੀ ਹੈ ਔਰ ਉਹਨਾਂ ਦਾ ਸੁਭਾਅ ਜਿਸ ਤਰ੍ਹਾਂ ਦਾ ਹੈ, ਮੈਨੂੰ ਨਹੀਂ ਲੱਗਦਾ ਕਿ ਉਹ ਆਪ ਇਲੈਕਸ਼ਨ ਲੜਨਗੇ।
ਹੂੰ ਹੂੰ ਬਿਕਰਮ ਮਜੀਠੀਆ ਬਾਰੇ ਵੀ ਉਹਨਾਂ ਦੇ ਬਿਆਨ ਆਏ ਨੇ ਕਿ ਜਿਹੜੀ ਉਹਨਾਂ ਤੇ ਜਾਂਚ ਹੋ ਰਹੀ ਉਹ ਗਲਤ ਹੈ।
ਕਿ ਮੇਰਾ ਕੋਈ ਰਿਸ਼ਤੇਦਾਰ ਨਹੀਂ ਹੈਗਾ ਮਜੀਠੀਆ ਜਿਹਨੂੰ ਮੈਂ ਬਚਾ ਰਿਹਾ, ਕਿਉਂਕਿ ਭਗਵੰਤ ਮਾਨ ਹੋਣਾ ਨੇ ਵੀ ਪਿਛਲੇ ਦਿਨਾਂ ਤੰਜ ਕੱਸਿਆ ਸੀਗਾ ਕੈਪਟਨ ਅਮਰਿੰਦਰ ਸਿੰਘ ਨੂੰ ਲੈ ਕੇ ਕਿ ਰਿਸ਼ਤੇਦਾਰੀਆਂ ਜਿਹੜੀਆਂ ਦੁਬਾਰਾ ਆਉਣੀਆਂ ਸ਼ੁਰੂ ਹੋ ਗਈਆਂ।
ਹੂੰ ਹੂੰ ਹੂੰ
ਤੇ ਕੈਪਟਨ ਅਮਰਿੰਦਰ ਸਿੰਘ ਐਕਚੁਅਲੀ ਇਹ ਕਹਿ ਰਹੇ ਸੀਗੇ ਕਿ ਤੁਸੀਂ ਇੱਕ ਅਪਰਾਧ ਪਿੱਛੇ ਦੋ ਵਾਰ ਕਿਸੇ ਨੂੰ ਸਜ਼ਾ ਥੋੜ੍ਹਾ ਦੇ ਸਕਦੇ ਹੋ। ਜਦੋਂ ਉਹ ਇੱਕ ਵਾਰ ਕੇਸ ਦੇ ਵਿੱਚੋਂ ਉਹ ਬਾਹਰ ਆ ਆ ਗਏ, ਉਹਨਾਂ ਨੂੰ ਜ਼ਮਾਨਤ ਮਿਲ ਗਈ, ਤੇ ਦੁਬਾਰਾ ਫਿਰ ਇੱਕ ਵਾਰ ਫਿਰ ਦੁਬਾਰਾ ਉਸੇ ਤਰ੍ਹਾਂ ਦੀ ਜਾਂਚ ਕਰਵਾਉਣ ਦੀ ਕੀ ਲੋੜ ਹੈ?
ਜੀ ਹੂੰ ਬਿਲਕੁਲ।
ਛਠ ਦੀ ਪੋਲਿਟਿਕਸ ਜਿਹੜੀ ਬੀਜੇਪੀ ਦਿੱਲੀ ਤੋਂ ਕਰ ਰਹੀ ਸੀਗੀ ਉਹ ਉਲਟੀ ਪੈ ਗਈ ਕਿ ਉਹਨਾਂ ਨੇ ਜਮਨਾ ਦੀ ਸਫਾਈ ਨਹੀਂ ਕੀਤੀ, ਕਿ ਗੋਦੀ ਮੀਡੀਆ ਉਹ ਇੱਕ ਘਾਟ ਨੂੰ ਦਿਖਾ ਰਿਹਾ ਹੈ, ਤੇ ਛਠ ਪੂਜਾ ਤਾਂ ਬਿਹਾਰ 'ਚ ਵੀ ਹੋ ਰਹੀ ਹੈ, ਗੰਗਾ ਲੰਘ ਰਹੀ ਹੈ ਉੱਥੇ, ਉਹ ਦਿਖਾਓ ਤੁਸੀਂ।
ਹੂੰ ਹੂੰ ਬਿਲਕੁਲ। ਹੂੰ
ਜਮਨਾ ਬਾਰੇ ਤਾਂ ਤੁਸੀਂ ਇਹ ਕਹਿ ਸਕਦੇ ਹੋ ਕਿ ਸਾਡੀ ਸਰਕਾਰ ਥੋੜੀ ਦੇਰ ਪਹਿਲਾਂ ਆਈ ਹੈ। ਦੋ ਹਜ਼ਾਰ ਚੌਦਾਂ ਤੋਂ ਤੁਸੀਂ ਨਮਾਮੀ ਗੰਗਾ ਦਾ ਕੀ ਹੋਇਆ?
ਹੂੰ
ਬਿਹਾਰ ਦੇ ਵਿੱਚ ਇਲੈਕਸ਼ਨ ਭਖਿਆ ਹੋਇਆ ਤੇ ਉਹ ਲਗਾਤਾਰ ਜਿਹੜੀ ਹੈ ਕਾਂਗਰਸ ਹਮਲਾਵਰ ਹੋ ਰਹੀ ਹੈ ਔਰ ਇਹ ਬਿਆਨ ਦੇ ਰਹੀ ਹੈ ਕਿ ਮੋਦੀ ਸਾਹਿਬ ਟਰੰਪ ਤੋਂ ਡਰੇ ਹੋਏ ਆ। ਟਰੰਪ ਕਹਿੰਦਾ ਵੀ ਮੈਂ ਮੋਦੀ ਨਾਲ ਮੋਦੀ ਜੀ ਨਾਲ ਮੇਰੀ ਗੱਲ ਹੋਈ, ਮੈਂ ਉਹਨਾਂ ਨੂੰ ਦੀਵਾਲੀ ਤੇ ਵਧਾਈ ਦਿੱਤੀ ਤੇ ਨਾਲ ਹੀ ਉਹਨਾਂ ਨੇ ਮੈਨੂੰ ਭਰੋਸਾ ਦਿੱਤਾ ਕਿ ਉਹ ਰੂਸ ਤੋਂ ਭਾਰਤ ਰੂਸ ਤੋਂ ਤੇਲ ਲੈਣਾ ਬੰਦ ਕਰ ਦੇਗਾ। ਰਾਹੁਲ ਗਾਂਧੀ ਨੇ ਪਾਰਲੀਮੈਂਟ ਦੇ ਵਿੱਚ ਵੀ ਇਹ ਗੱਲ ਕਹੀ ਸੀ।
ਹੂੰ
ਕੱਲ ਬਿਹਾਰ ਦੇ ਵਿੱਚ ਇਲੈਕਸ਼ਨ ਰੈਲੀ ਨੂੰ ਸੰਬੋਧਨ ਕਰ ਰਹੇ ਸੀਗੇ, ਉਹ ਕਹਿੰਦੇ ਕਿ ਪ੍ਰਧਾਨ ਮੰਤਰੀ ਮੋਦੀ ਇਹ ਸਟੇਟਮੈਂਟ ਦੇ ਕਿ ਟਰੰਪ ਝੂਠ ਬੋਲ ਰਿਹਾ।
ਜੀ। ਕੈਪਟਨ ਅਮਰਿੰਦਰ ਸਿੰਘ ਕਹਿੰਦੇ ਫਿਰ ਸੁਰਖੀਆਂ ਚ ਆ ਗਏ ਹਨ ਤੇ ਮੀਡੀਆ ਦੇ ਰੂਬਰੂ ਹੋਣਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਹੈ ਤੇ ਉਧਰ ਇਸ ਦੇ ਨਾਲ ਹੀ ਉਹਨਾਂ ਨੇ ਬਿਕਰਮ ਮਜੀਠੀਆ ਨੂੰ ਲੈ ਕੇ ਵੀ ਬਿਆਨ ਦਿੱਤੇ ਨੇ। ਇਸ ਦੇ ਨਾਲ ਹੀ ਨਰਿੰਦਰ ਮੋਦੀ ਦੇ ਖਿਲਾਫ ਕਾਂਗਰਸ ਕਾਫੀ ਹਮਲਾਵਰ ਹੋ ਰਹੀ ਹੈ। ਇਹਨਾਂ ਮੁੱਦਿਆਂ ਦੇ ਨਾਲ ਨਾਲ ਕਈ ਹੋਰ ਮੁੱਦਿਆਂ ਤੇ ਚਰਚਾ ਕਰਾਂਗੇ। ਸਾਰੀ ਗੱਲਬਾਤ ਦੇ ਦੌਰਾਨ ਸਾਡੇ ਵਿੱਚ ਮੌਜੂਦ ਨੇ ਸੀਨੀਅਰ ਪੱਤਰਕਾਰ Khushal Lali ਜੀ। ਸਰ, ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਜੀ।
ਸਰ, ਅੱਜ ਆਪਾਂ ਸ਼ੁਰੂਆਤ ਕਰਦੇ ਹਾਂ ਕੈਪਟਨ ਅਮਰਿੰਦਰ ਸਿੰਘ ਤੋਂ। ਉਹ ਮੁੜ ਤੋਂ ਐਕਟਿਵ ਹੋ ਗਏ ਨੇ ਤੇ ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਦੱਸੋ ਕਿ ਇਸ ਦੇ ਸਿਆਸੀ ਮਾਅਨੇ ਕੀ ਨੇ ਤੇ ਉਹ ਨਸ਼ਿਆਂ ਬਾਰੇ ਵੀ ਕਾਫੀ ਖੁੱਲ੍ਹ ਕੇ ਬੋਲੇ ਨੇ, ਇਸ ਬਾਰੇ ਦੱਸੋ।
ਕੈਪਟਨ ਅਮਰਿੰਦਰ ਸਿੰਘ ਦਾ ਪੰਜਾਬ ਦੇ ਵਿੱਚ ਇੱਕ ਜਦੋਂ ਜਿੰਨੀ ਦੇਰ ਉਹ ਕਾਂਗਰਸ ਦੇ ਵਿੱਚ ਐਕਟਿਵ ਰਹੇ ਆ, ਕਾਫੀ ਵੱਡਾ ਉਹਨਾਂ ਦਾ ਵਕਾਰ ਰਿਹਾ ਪੰਜਾਬ ਦੀ ਪੋਲੀਟੀਕਲ ਹਲਕਿਆਂ ਦੇ ਵਿੱਚ।
ਜੀ। ਹੂੰ
ਤੇ ਉਹਨਾਂ ਬਾਰੇ ਦੋ ਤਿੰਨ ਗੱਲਾਂ ਕਾਫੀ ਅਹਿਮ ਨੇ ਕਿ ਕੈਪਟਨ ਅਮਰਿੰਦਰ ਸਿੰਘ ਹਮੇਸ਼ਾ ਉਹ ਕਰਦੇ ਨੇ ਜੋ ਉਹਨਾਂ ਦਾ ਮਨ ਮਨ ਕਰਦਾ ਤੇ ਉਹ ਕਿਸੇ ਦੀ ਪਰਵਾਹ ਨਹੀਂ ਕਰਦੇ।
ਜੀ। ਹੂੰ ਜੀ।
ਤੇ ਦੂਜਾ ਉਹਨਾਂ ਦਾ ਇਹ ਹੈਗਾ ਕਿ ਉਹ ਟਾਈਮ ਦੇ ਨਾਲ ਜੇ ਸਖਤ ਫੈਸਲੇ ਲੈਣ ਦਾ ਟਾਈਮ ਆਏ ਤਾਂ ਉਹ ਉਸ ਤਰ੍ਹਾਂ ਦਾ ਸਟੈਂਡ ਵੀ ਲੈ ਲੈਂਦੇ ਆ।
ਹੂੰ ਜੀ।
ਤੇ ਤੀਸਰਾ ਇਹ ਹੈਗਾ ਕਿ ਉਹਨਾਂ ਦਾ ਹੁਣ ਪੰਜਾਬ ਦੀ ਪੋਲਿਟਿਕਸ ਦੇ ਵਿੱਚ ਕੀ ਉਹ ਕੰਟਰੀਬਿਊਟ ਕਰ ਸਕਣਗੇ, ਇਹ ਸਵਾਲ ਜਿਹੜਾ ਹੈ ਉਹਦੇ ਨਾਲ ਟਿਕਿਆ ਹੋਇਆ।
ਹੂੰ ਜੀ।
ਦੇਖੋ, ਕੈਪਟਨ ਅਮਰਿੰਦਰ ਸਿੰਘ ਇੱਕ ਵਾਹਦ ਇਸ ਤਰ੍ਹਾਂ ਦਾ ਲੀਡਰ ਹੈ ਜਿਹਨੇ ਕਾਂਗਰਸ ਦੇ ਵਿੱਚ ਆ ਕੇ ਕਾਂਗਰਸ ਦਾ ਵੀ ਜਿਹੜਾ ਅਕਾਲੀਕਰਨ ਕਰ ਦਿੱਤਾ ਸੀਗਾ।
ਹੂੰ ਹੂੰ
ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਆਪਰੇਸ਼ਨ ਬਲੂ ਸਟਾਰ ਹੁੰਦਾ ਹੈ ਤੇ ਉਸ ਤੋਂ ਬਾਅਦ ਕੈਪ ਕੈਪਟਨ ਅਮਰਿੰਦਰ ਸਿੰਘ ਉਦੋਂ ਕਾਂਗਰਸ ਪਾਰਟੀ ਦੇ ਵਿੱਚ ਹੁੰਦੇ ਸੀਗੇ, ਲੋਕ ਸਭਾ ਦੇ ਉਹ ਮੈਂਬਰ ਸੀਗੇ ਤੇ ਉਹਨਾਂ ਨੇ ਆਪਣੀ ਲੋਕ ਸਭਾ ਦੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਸੀ।
ਜੀ। ਹੂੰ ਜੀ।
ਫਿਰ ਉਹ ਅਕਾਲੀ ਦਲ ਚ ਆਏ, ਅਕਾਲੀ ਦਲ ਚ ਉਹਨਾਂ ਦੀ ਪ੍ਰਕਾਸ਼ ਸਿੰਘ ਬਾਦਲ ਹੋਣਾਂ ਦੇ ਨਾਲ ਦਾਲ ਨਹੀਂ ਗਲੀ ਤੇ ਉਹਨਾਂ ਨੂੰ ਅਕਾਲੀ ਦਲ ਨੇ ਟਿਕਟ ਨਹੀਂ ਦਿੱਤੀ, ਤਾਂ ਉਹਨਾਂ ਨੇ ਆਪਣਾ ਅਕਾਲੀ ਦਲ ਬਣਾ ਲਿਆ।
ਹੂੰ
ਆਪਣਾ ਅਕਾਲੀ ਦਲ ਦਾ ਉਹਨਾਂ ਦਾ ਜਿਹੜਾ ਐਕਸਪੈਰੀਮੈਂਟ ਹੈ ਉਹ ਸਫਲ ਨਹੀਂ ਹੋਇਆ ਤੇ ਦੁਬਾਰਾ ਫਿਰ ਉਹ ਕਾਂਗਰਸ ਦੇ ਵਿੱਚ ਆ ਗਏ।
ਜੀ। ਹੂੰ
ਕਾਂਗਰਸ ਦੇ ਵਿੱਚ ਰਾਜੀਵ ਗਾਂਧੀ ਦੇ ਨਾਲ ਉਹਨਾਂ ਦੇ ਕਾਫੀ ਅੱਛੇ ਰਿਸ਼ਤੇ ਰਹੇ ਹੈ।
ਹੂੰ
ਸੋ ਇਹ ਕਿਹਾ ਜਾਂਦਾ ਕਿ ਜਦੋਂ ਰਾਜੀਵ ਗਾਂਧੀ ਔਰ ਸੋਨੀਆ ਗਾਂਧੀ ਦਾ ਵਿਆਹ ਹੋਇਆ ਔਰ ਉਦੋਂ ਇੰਦਰਾ ਗਾਂਧੀ ਉਸ ਵਿਆਹ ਦੇ ਖਿਲਾਫ ਸੀਗੀ ਤੇ ਕੈਪਟਨ ਅਮਰਿੰਦਰ ਸਿੰਘ ਨੇ ਉਹਨਾਂ ਨੂੰ ਸਪੋਰਟ ਕੀਤਾ ਸੀ ਕਾਫੀ।
ਹੂੰ ਹੂੰ ਜੀ।
ਤੋ ਇਸ ਕਰਕੇ ਸੋਨੀਆ ਗਾਂਧੀ ਵੀ ਉਹਨਾਂ ਦਾ ਉਹ ਉਹ ਜਿਹੜੀ ਲਾਜ ਪੱਕ ਹੈ ਉਹ ਰੱਖਦੀ ਸੀਗੀ ਤੇ ਬਾਕੀ ਥੱਲੇ ਦੀ ਉਹ ਕਦੇ ਉਹਨਾਂ ਨੇ ਪਰਵਾਹ ਨਹੀਂ ਕੀਤੀ।
ਹੂੰ ਹੂੰ
ਤੇ ਪੰਜਾਬ ਜਦੋਂ ਉਹਨਾਂ ਦੀ ਸਰਕਾਰ ਸੀਗੀ ਤੇ ਪਾਣੀਆਂ ਦਾ ਮਸਲਾ ਸੁਪਰੀਮ ਕੋਰਟ 'ਚ ਅੜਿਆ ਤੇ ਉਹਨਾਂ ਨੇ ਸਾਰਾ ਇੱਕ ਵਿਧਾਨ ਸਭਾ ਸੈਸ਼ਨ ਬੁਲਾ ਕੇ ਸਾਰੇ ਮਤੇ ਹੀ ਰੱਦ ਕਰ ਦਿੱਤੇ ਸੀ, ਸਾਰੇ ਸਮਝੌਤੇ ਪਾਣੀਆਂ ਦੇ ਰੱਦ ਕਰ ਦਿੱਤੇ ਸੀਗੇ।
ਜੀ। ਹੂੰ ਜੀ।
ਉਥੋਂ ਕੈਪਟਨ ਅਮਰਿੰਦਰ ਸਿੰਘ ਨੂੰ ਪਾਣੀਆਂ ਦਾ ਰਾਖਾ ਕਿਹਾ ਗਿਆ। ਤੇ ਫਿਰ ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਹੋਣਾਂ ਦੇ ਖਿਲਾਫ, ਉਹਨਾਂ ਦੇ ਸੋ ਕਾਲਡ ਕਥਿਤ ਭ੍ਰਿਸ਼ਟਾਚਾਰ ਦੇ ਖਿਲਾਫ ਕੰਪੇਨ ਚਲਾਈ। ਉਹਨਾਂ ਦਾ ਕਾਫੀ ਵਿਰੋਧ ਵੀ ਹੋਇਆ ਇਸ ਗੱਲ ਨੂੰ ਲੈ ਕੇ, ਪਰ ਉਹਨਾਂ ਨੇ ਉਹ ਕੰਪੇਨ ਉਹ ਤੇ ਦਿੱਲੀ ਦੇ ਵਿੱਚ ਕਾਂਗਰਸ ਦਾ ਇੱਕ ਪ੍ਰੋਗਰਾਮ ਹੋ ਰਿਹਾ ਸੀਗਾ ਤੇ ਉਹਦੇ ਵਿੱਚ ਮਨਮੋਹਨ ਸਿੰਘ ਹੋਣੀ ਕੁਝ ਇਸ ਤਰ੍ਹਾਂ ਦੀ ਸਲਾਹ ਦੇਣ ਲੱਗੇ ਕਿ ਰਲ ਮਿਲ ਕੇ ਮਸਲਾ ਹੱਲ ਕਰਨਾ ਚਾਹੀਦਾ ਹੈ, ਪਾਣੀਆਂ ਦਾ ਮਸਲਾ ਇਹ ਉਹ ਹੈ ਨਾ।
ਜੀ। ਹੂੰ ਹੂੰ
ਤੇ ਕੈਪਟਨ ਅਮਰਿੰਦਰ ਸਿੰਘ ਉੱਥੋਂ ਉੱਠ ਕੇ ਆ ਗਏ ਸੀ।
ਹੂੰ
ਪਰ ਇੱਕ ਤਰ੍ਹਾਂ ਦਾ ਪ੍ਰੋਟੈਸਟ ਵਜੋਂ ਪ੍ਰਧਾਨ ਮੰਤਰੀ ਬੋਲ ਰਿਹਾ ਤੇ ਸੂਬੇ ਦਾ ਮੁੱਖ ਮੰਤਰੀ ਸੇਮ ਪਾਰਟੀ ਦਾ ਉੱਥੋਂ ਉੱਠ ਕੇ ਆ ਜਾਏ, ਬਹੁਤ ਵੱਡੀ ਗੱਲ ਸੀਗੀ ਇਹ।
ਬਿਲਕੁਲ। ਹੂੰ
ਕੈਪਟਨ ਅਮਰਿੰਦਰ ਸਿੰਘ ਦਾ ਇਸ ਤਰ੍ਹਾਂ ਦਾ ਸਟਾਈਲ ਹੈ ਤੇ ਉਹਨਾਂ ਨੇ ਜਿੰਨੀ ਦੇਰ ਵੀ ਕੰਮ ਕੀਤਾ, ਪਰ ਹੌਲੀ ਹੌਲੀ ਉਹਨਾਂ ਦਾ ਕਹਿੰਦੇ ਵੀ ਜਿਹੜਾ ਸੂਰਜ ਚੜ੍ਹਦਾ ਹੈ ਉਹਦਾ ਡਾਊਨਫਾਲ ਵੀ ਹੁੰਦਾ ਹੈ।
ਹੂੰ ਜੀ ਹੂੰ
ਤੇ ਕਾਂਗਰਸ ਦੇ ਵਿੱਚ ਉਹਨਾਂ ਦਾ ਉਹਨਾਂ ਨੂੰ ਜਿਹੜੀ ਹੈ ਵਿਦਾਇਗੀ ਉਹਨਾਂ ਦੀ ਹੋਈ, ਉਹ ਸਨਮਾਨਜਨਕ ਨਹੀਂ ਸੀਗੀ ਤੇ ਉਹ ਨਿਕਲੇ ਤੇ ਉਹਨਾਂ ਕੋਲ ਫਿਰ ਚਾਰਾ ਕੀ ਬਚਦਾ ਸੀਗਾ।
ਜੀ ਹੂੰ
ਲੋਕ ਤਾਂ ਇਹ ਕਹਿੰਦੇ ਕਿ ਉਹਨਾਂ ਦੇ ਖਿਲਾਫ ਕੇਸ ਸੀਗੇ, ਉਹਨਾਂ ਦੇ ਪਰਿਵਾਰ ਦੇ ਖਿਲਾਫ ਕੇਸ ਸੀਗੇ, ਮਨੀ ਲਾਂਡਰਿੰਗ ਦੇ ਤੇ ਇਸ ਤਰ੍ਹਾਂ ਦੇ ਕੇਸ ਸੀਗੇ, ਇਸ ਕਰਕੇ ਉਹ ਭਾਰਤੀ ਜਨਤਾ ਪਾਰਟੀ ਚਲੇ ਗਏ।
ਹੂੰ ਜੀ
ਤੇ ਪਰ ਉਹਨਾਂ ਕੋਲ ਮੈਨੂੰ ਲੱਗਦਾ ਕਿ ਉਹਨਾਂ ਕੋਲ ਹੋਰ ਕੋਈ ਚਾਰਾ ਕੀ ਸੀਗਾ ਕਿ ਉਹ ਭਾਰਤੀ ਜਨਤਾ ਪਾਰਟੀ 'ਚ ਨਾ ਜਾਂਦੇ।
ਹੂੰ
ਤੇ ਉਹਦੇ ਬਾਅਦ ਉਹਨਾਂ ਦੀ ਸਿਹਤ ਵੀ ਕਾਫੀ ਖਰਾਬ ਰਹੀ, ਇੰਗਲੈਂਡ ਉਹਨਾਂ ਦਾ ਇਲਾਜ ਚੱਲਦਾ ਰਿਹਾ ਤੇ ਹੁਣ ਉਹ ਕੁਛ ਦਿਨਾਂ ਬਾਅਦ, ਕਾਫੀ ਦੇਰ ਬਾਅਦ ਐਕਟਿਵ ਨਜ਼ਰ ਆਏ ਹੈ।
ਜੀ ਹੂੰ
ਪਿਛਲੇ ਕੁਛ ਦਿਨਾਂ 'ਚ ਉਹਨਾਂ ਨੇ ਕੁਛ YouTube channels ਨੂੰ ਇੰਟਰਵਿਊਜ਼ ਦਿੱਤੀਆਂ ਤੇ ਅੱਜ ਉਹਨਾਂ ਨੇ ਮੋਗਾ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ।
ਹੂੰ
ਤੇ ਭਾਵੇਂ ਕਿ ਇਸ ਦਾ ਸਬੱਬ ਜਿਹੜਾ ਹੈ ਉਹ ਤਰਨ ਤਾਰਨ ਚੋਣਾਂ ਦੇ ਹਵਾਲੇ ਨਾਲ ਕੀਤਾ ਗਿਆ ਕਿ ਉਹ ਤਰਨ ਤਾਰਨ ਚੋਣਾਂ ਦੇ ਹਵਾਲੇ ਨਾਲ ਕਰਨਗੇ, ਪਰ ਹੁਣ ਐਕਚੁਅਲੀ ਕੈਪਟਨ ਜਿਹੜੀ ਸਿਆਸੀ ਮਾਇਨੇ ਦੀ ਤੁਸੀਂ ਗੱਲ ਕਰ ਰਹੇ ਹੋ, ਕੈਪਟਨ ਅਮਰਿੰਦਰ ਸਿੰਘ ਦੀ ਸਿਹਤ ਜਿਸ ਤਰ੍ਹਾਂ ਦੀ ਹੈ ਔਰ ਉਹਨਾਂ ਦਾ ਸੁਭਾਅ ਜਿਸ ਤਰ੍ਹਾਂ ਦਾ ਹੈ, ਮੈਨੂੰ ਨਹੀਂ ਲੱਗਦਾ ਕਿ ਉਹ ਆਪ ਇਲੈਕਸ਼ਨ ਲੜਨਗੇ।
ਜੀ ਹੂੰ ਹੂੰ ਹੂੰ
ਮੈਨੂੰ ਲੱਗਦਾ ਕਿ ਉਹਨਾਂ ਦੀ ਬੇਟੀ ਜੈਇੰਦਰ ਕੌਰ ਜਿਹੜੀ ਬੀਜੇਪੀ ਦੇ ਵੂਮਨ ਸੈੱਲ ਦੀ ਪ੍ਰਧਾਨ ਹੈ, ਉਹ ਹੁਣ ਕੈਪਟਨ ਅਮਰਿੰਦਰ ਸਿੰਘ ਦੀ ਸਿਆਸੀ ਵਿਰਾਸਤ ਨੂੰ ਅੱਗੇ ਤੋਰੇਗੀ।
ਜੀ ਹੂੰ
ਪਰ ਕਹਿੰਦੇ ਹੁੰਦੇ ਨਾ ਕਿ ਬਜ਼ੁਰਗ ਜਿਹੜੇ ਜਿੰਨੀ ਦੇਰ ਤੁਹਾਡੇ ਸਿਰ ਤੇ ਬੈਠੇ ਹੈ ਤੇ ਉਨੀ ਦੇਰ ਤੁਹਾਨੂੰ ਫਿਕਰਾਂ ਦੀ ਲੋੜ ਨਹੀਂ ਹੁੰਦੀ।
ਹੂੰ ਜੀ ਬਿਲਕੁਲ।
ਤੇ ਉਸੇ ਤਰ੍ਹਾਂ ਕੈਪਟਨ ਅਮਰਿੰਦਰ ਸਿੰਘ ਅਜੇ ਵੀ ਉਹ ਉਹਨਾਂ ਉਹਨਾਂ 'ਚ ਇੰਨਾ ਦਮ ਹੈ ਕਿ ਉਹ ਜੇ ਉਹ ਐਕਟਿਵ ਹੋ ਕੇ ਲੱਗ ਜਾਣ ਤਾਂ ਉਹ ਇੱਕ ਨਵੀਂ ਤਰ੍ਹਾਂ ਦੀ ਹਵਾ ਜਿਹੜੀ ਆ ਉਹ ਖੜੀ ਕਰ ਸਕਦੇ ਆ।
ਹੂੰ ਹੂੰ
ਪਰ ਪਹਿਲਾਂ ਉਹਨਾਂ ਨੇ ਜਦੋਂ ਆਪਣੀ ਪਾਰਟੀ ਬਣਾਈ ਸੀ ਕਾਂਗਰਸ ਤੋਂ ਬਾਅਦ ਆਪਣੀ ਪਾਰਟੀ ਬਣਾ ਕੇ ਉਹਨਾਂ ਨੇ ਬੀਜੇਪੀ ਦੇ ਨਾਲ ਅਲਾਇੰਸ ਕੀਤਾ, ਉਹ ਵੀ ਤਜਰਬਾ ਉਹਨਾਂ ਦਾ ਸਫਲ ਨਹੀਂ ਹੋਇਆ।
ਹੂੰ ਜੀ
ਸੋ ਇਸੇ ਕਰਕੇ ਉਹ ਬੀਜੇਪੀ 'ਚ ਗਏ। ਫਿਰ ਇਸ ਤਰ੍ਹਾਂ ਦੀ ਗੱਲਬਾਤ ਆ ਰਹੀ ਹੈ ਕਿ ਬੀਜੇਪੀ ਕੋਲ ਕੋਈ ਭਗਵੰਤ ਮਾਨ ਨੂੰ ਟੱਕਰ ਦੇਣ ਵਾਲਾ ਜਾਂ ਸੁਖਬੀਰ ਬਾਦਲ ਨੂੰ ਟੱਕਰ ਦੇਣ ਵਾਲਾ ਇਸ ਤਰ੍ਹਾਂ ਦਾ ਲੀਡਰ ਨਹੀਂ ਹੈ ਜਿਹਦੀ ਪੈਨ ਪੰਜਾਬ ਜਿਹੜੀ ਆ ਫੋਲੋਇੰਗ ਹੋਵੇ ਔਰ ਪੈਨ ਪੰਜਾਬ ਉਹ ਉਹਦੀ ਉਹਦੀ ਗੱਲ ਸੁਣੀ ਜਾਵੇ।
ਹੂੰ ਜੀ ਜੀ ਹੂੰ
ਬੀਜੇਪੀ ਦੀ ਇਸ ਵੇਲੇ ਪ੍ਰੋਬਲਮ ਇਹ ਹੈ ਕਿ ਬੀਜੇਪੀ ਦੇ ਵਿੱਚ ਬਹੁਤ ਸਾਰੇ ਜਿਹੜੇ ਲੀਡਰ ਇਹਨਾਂ ਨੇ ਕਾਂਗਰਸ ਤੋਂ ਲਿਆਂਦੇ, ਜਿਹੜੇ ਬਹੁਤ ਕੈਪਟਨ ਖੇਮੇ ਦੇ ਜ਼ਿਆਦਾਤਰ ਗਿਣੇ ਜਾਂਦੇ ਆ, ਤੇ ਅਗਰ ਕੈਪਟਨ ਅਮਰਿੰਦਰ ਸਿੰਘ ਸੱਚੀ ਐਕਟਿਵ ਹੋ ਜਾਂਦੇ ਆ ਤਾਂ ਬੀਜੇਪੀ ਕੋਲ ਇੱਕ ਵੱਡਾ ਫੇਸ ਹੋ ਜਾਏਗਾ।
ਹੂੰ ਹੂੰ
ਤੇ ਭਗਵੰਤ ਮਾਨ ਤੇ ਸੁਖਬੀਰ ਬਾਦਲ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਦੂਜੀਆਂ ਪਾਰਟੀਆਂ ਦੇ ਵੱਡੇ ਲੀਡਰ ਹੈ, ਉਹਨਾਂ ਦੇ ਬਰਾਬਰ ਇੱਕ ਫੇਸ ਬੀਜੇਪੀ ਕੋਲ ਹੋਏਗਾ, ਜਿਹਦੀ ਪੈਨ punjab ਜਿਹੜੀ ਹੈ ਉਹ ਅਪੀਲ ਹੋਏਗੀ ਔਰ ਫੋਲੋਇੰਗ ਹੋਏਗੀ।
ਜੀ। ਹੂੰ ਜੀ। ਜੀ
ਸੋ ਬੀਜੇਪੀ ਨੂੰ ਇਹਦਾ ਕਾਫੀ ਫਾਇਦਾ ਹੋ ਸਕਦਾ, ਜਿਹੜਾ ਕਿ ਮੈਨੂੰ ਲੱਗਦਾ ਕਿ ਹਜੇ ਜਲਦਬਾਜ਼ੀ ਹੋਏਗੀ ਇਹ ਕਹਿਣਾ ਕਿ ਕੈਪਟਨ ਅਮਰਿੰਦਰ ਸਿੰਘ ਮੁੜ ਐਕਟਿਵ ਹੋ ਗਏ।
ਹੂੰ ਹੂੰ
ਹਾਂ, ਇਹ ਜ਼ਰੂਰ ਹੈ ਕਿ ਆਪਣੇ ਪਰਿਵਾਰ ਨੂੰ, ਆਪਣੀ ਬੇਟੀ ਨੂੰ, ਉਹਨਾਂ ਨੂੰ ਜਾਂ ਆਪਣੀ ਵਾਈਫ ਨੂੰ, ਉਹਨਾਂ ਨੂੰ ਸਪੋਰਟ ਕਰਦੇ ਉਹ ਕਰਨਗੇ ਹੀ, ਹਮੇਸ਼ਾ ਬੰਦਾ ਕਰਦਾ ਹੀ ਹੈ।
ਜੀ ਹੂੰ
ਸੋ ਪਰਸਨਲੀ ਉਹ ਕਿੰਨਾ ਕੁ ਐਕਟਿਵ ਹੁੰਦੇ ਆ ਉਹ ਦੇਖਣਾ ਹਜੇ ਜਿਹੜਾ ਹੈ ਮੈਨੂੰ ਲੱਗਦਾ ਉਹਦੇ ਵਾਸਤੇ।
ਸਰ, ਉਹ ਨਸ਼ਿਆਂ ਦੀ ਸਮੱਸਿਆ ਬਾਰੇ ਵੀ ਕਾਫੀ ਮਤਲਬ ਖੁੱਲ੍ਹ ਕੇ ਬੋਲੇ ਨੇ ਤੇ ਇਸ ਦੇ ਨਾਲ ਹੀ ਬਿਕਰਮ ਮਜੀਠੀਆ ਬਾਰੇ ਵੀ ਉਹਨਾਂ ਦੇ ਬਿਆਨ ਆਏ ਨੇ ਕਿ ਜਿਹੜੀ ਉਹਨਾਂ ਤੇ ਜਾਂਚ ਹੋ ਰਹੀ ਉਹ ਗਲਤ ਹੈ। ਕੀ ਹੁਣ ਕੈਪਟਨ ਸਾਹਿਬ ਮਜੀਠੀਏ ਦੇ ਜਿਹੜੇ ਹਮਾਇਤ ਹਮਾਇਤੀ ਹੋ ਰਹੇ ਨੇ?
ਅਬ ਉਹਨਾਂ ਨੇ ਉਹਨਾਂ ਨੂੰ ਇਹ ਸਵਾਲ ਪੁੱਛਿਆ ਗਿਆ ਸੀਗਾ ਐਕਚੁਅਲੀ ਨਾ ਨਸ਼ਿਆਂ ਦੀ ਸਮੱਸਿਆ ਬਾਰੇ।
ਜੀ। ਹੂੰ
ਦੋ ਗੱਲਾਂ ਉਹਨਾਂ ਨੇ ਮੋਟੇ ਤੌਰ ਤੇ ਕਹੀਆਂ।
ਹੂੰ
ਉਹਨਾਂ ਨੇ ਕਿਹਾ ਕਿ ਇਹ ਤਾਂ ਦੇਖੋ ਨਸ਼ਿਆਂ ਦਾ, ਕਹਿੰਦੇ ਜਦੋਂ ਮੇਰੀ ਸਰਕਾਰ ਬਣੀ ਸੀ ਦੋ ਹਜ਼ਾਰ ਚਾਰ ਦੇ ਵਿੱਚ, ਉਦੋਂ ਜਿਹੜੇ ਲੋਕ ਸੀਗੇ ਜਾਂ ਨਸ਼ੇ ਜਿਹੜੇ ਸੀ ਉਹ ਤਾਰ ਦੇ ਥੱਲਿਓਂ ਆਉਂਦੇ ਹੁੰਦੇ ਸੀਗੇ ਜਾਂ ਤਾਰਾਂ ਦੇ ਵਿੱਚੋਂ ਆਉਂਦੇ ਸੀਗੇ ਜਾਂ ਫਿਰ ਉਹ ਰਾਵੀ ਦਰਿਆ ਲੰਘ ਕੇ ਆ ਜਾਂਦੇ ਸੀਗੇ।
ਜੀ ਜੀ ਹੂੰ
ਉਹ ਤੋਂ ਬਾਅਦ ਉਹ ਕਹਿੰਦੇ ਉਹਨੂੰ ਕੋਸ਼ਿਸ਼ ਕਰਨ ਦੀ ਕੋਸ਼ਿਸ਼ ਅਸੀਂ ਉਹ ਕੀਤੀ ਤੇ ਫਿਰ ਇੰਨੀ ਦੇਰ ਨੂੰ ਜਿਹੜਾ ਡਰੋਨਸ ਰਾਹੀਂ ਆਉਣਾ ਸ਼ੁਰੂ ਹੋ ਗਿਆ।
ਹੂੰ
ਇਸੇ ਕਰਕੇ ਜਿਹੜਾ ਬੀ ਐਸ ਐਫ ਨੂੰ ਸੱਤ ਕਿਲੋਮੀਟਰ ਦਾ ਏਰੀਆ ਦਿੱਤਾ ਗਿਆ ਸੀ ਤੇ ਡਰੋਨ ਹੁਣ ਇੰਨੇ ਜ਼ਿਆਦਾ ਟੈਕਨੋਲੋਜੀ ਉਹ ਹੋ ਗਈ ਹੈ, ਫਾਸਟ ਹੋ ਗਈ ਹੈ ਕਿ ਉਹਨਾਂ ਨੂੰ ਕੰਟਰੋਲ ਕਰਨਾ ਬਹੁਤ ਔਖਾ ਹੋ ਗਿਆ। ਸੋ ਉਸੇ ਤਰ੍ਹਾਂ ਦੀ ਟੈਕਨੋਲੋਜੀ ਦੇ ਨਾਲ ਟੈਕਲ ਕਰਨ ਦੀ ਲੋੜ ਹੈ।
ਹੂੰ ਹੂੰ
ਸੋ ਜਿਹੜੀ ਗੱਲ ਆਪਾਂ ਕੱਲ੍ਹ ਵੀ ਡਿਸਕਸ ਕਰ ਰਹੇ ਸੀ ਕਿ ਨਸ਼ੇ ਦੀ ਸਮੱਸਿਆ ਖਤਮ ਨਹੀਂ ਹੋ ਸਕਦੀ, ਨਸ਼ੇ ਦੀ ਸਮੱਸਿਆ ਨੂੰ ਤੁਸੀਂ ਘੱਟ ਕਰ ਸਕਦੇ ਹੋ, ਕਿਉਂਕਿ ਨਸ਼ੇ ਦੀ ਸਮੱਸਿਆ ਕੋਈ ਇਕੱਲੇ punjab ਦੀ ਸਮੱਸਿਆ ਨਹੀਂ ਹੈ।
ਜੀ ਬਿਲਕੁਲ ਜੀ।
ਜਿਹੜਾ ਨਸ਼ਾ ਆਉਂਦਾ ਉਹ ਇਕੱਲੇ punjab ਵਾਸਤੇ ਨਹੀਂ ਆਉਂਦਾ।
ਹੂੰ
ਨਸ਼ਾ ਨਸ਼ਾ ਜਿਹੜਾ ਇੱਕ ਵਿਸ਼ਵ ਵਿਆਪੀ ਸਮੱਸਿਆ ਹੈ, ਵਰਲਡ ਦੀ ਪੂਰੇ ਦੀ ਸਮੱਸਿਆ ਹੈ।
ਬਿਲਕੁਲ।
ਸੋ ਇਹਨੂੰ ਘੱਟ ਕੀਤਾ ਜਾ ਸਕਦਾ ਹੈ ਤੇ ਇਹਦੇ ਤੋਂ ਬਚਿਆ ਜਾ ਸਕਦਾ ਹੈ, ਤੇ ਪਰ ਇਹਨੂੰ ਮੈਨੂੰ ਲੱਗਦਾ ਖਤਮ ਨਹੀਂ ਕੀਤਾ ਜਾ ਸਕਦਾ।
ਹੂੰ ਹੂੰ
ਕੈਪਟਨ ਅਮਰਿੰਦਰ ਸਿੰਘ ਵੀ ਇਹੀ ਕਹਿਣਾ ਚਾਹ ਰਹੇ ਸੀ ਕਿ ਨਵੇਂ-ਨਵੇਂ ਮੀਨਸ, ਨਵੇਂ-ਨਵੇਂ ਤਰ੍ਹਾਂ ਦੀ ਜਿਹੜੀ ਹੈ ਉਹ ਨਸ਼ੇ ਨਸ਼ੇ ਜਿਹੜੇ ਆ ਉਹ ਆਉਣੇ ਸ਼ੁਰੂ ਹੋ ਜਾਂਦੇ ਆ।
ਹੂੰ
ਤੇ ਦੂਜੀ ਗੱਲ ਜਿਹੜੀ ਮਜੀਠੀਆ ਵਾਲੀ ਤੁਸੀਂ ਕੀਤੀ ਹੈ, ਮਜੀਠੀਆ ਬਾਰੇ ਉਹਨਾਂ ਨੇ ਸਾਫ਼ ਕਿਹਾ ਕਿ ਮਜੀਠੀਆ ਕੋਈ ਮੇਰਾ ਰਿਸ਼ਤੇਦਾਰ ਨਹੀਂ ਹੈ ਜਿਹਦੀ ਮੈਂ ਉਹਦੀ ਸਪੋਰਟ ਕਰਾਂ।
ਹੂੰ
ਮਜੀਠੀਆ ਬਾਰੇ ਪਰ ਉਹਨਾਂ ਨੇ ਇਹ ਕਿਹਾ ਕਿ ਜਦੋਂ ਮਜੀਠੀਏ ਦੇ ਖਿਲਾਫ ਕੇਸ ਚੱਲਿਆ, ਉਹਦੇ ਖਿਲਾਫ ਸਿੱਟ ਬੈਠੀ, ਸਿੱਟ ਜਿਹੜੀ ਸੀ ਉਹ ਹਰਪ੍ਰੀਤ ਸਿੰਘ ਸਿੱਧੂ ਜਿਹੜੇ ਹੁਣ ਸਪੈਸ਼ਲ ਡੀਜੀਪੀ ਹੈ, ਉਹਨਾਂ ਦੀ ਅਗਵਾਈ ਦੇ ਵਿੱਚ ਸਿੱਟ ਨੇ ਉਹਨਾਂ ਦੀ ਜਾਂਚ ਕੀਤੀ ਹਾਈ ਕੋਰਟ ਦੇ ਹੁਕਮਾਂ ਤੇ, ਤੇ ਉਹਦੀ ਜਿਹੜੀ ਜਾਂਚ ਹੈ ਉਹਦਾ ਜਿਹੜਾ ਬੰਦ ਲਿਫਾਫਾ ਹੈ ਉਹ ਜਾਂਚ ਦਾ ਜਾਂਚ ਰਿਪੋਰਟ ਨੂੰ ਬੰਦ ਲਿਫਾਫਾ ਹਾਈ ਕੋਰਟ ਦੇ ਵਿੱਚ ਰੱਖ ਦਿੱਤਾ ਗਿਆ ਤੇ ਹਾਈ ਕੋਰਟ ਨੇ ਇਹਦੇ ਤੇ ਡਿਸੀਜਨ ਲੈਣਾ।
ਹੂੰ ਹੂੰ
ਤੇ ਕੈਪਟਨ ਅਮਰਿੰਦਰ ਸਿੰਘ ਐਕਚੁਅਲੀ ਇਹ ਕਹਿ ਰਹੇ ਸੀਗੇ ਕਿ ਤੁਸੀਂ ਇੱਕ ਅਪਰਾਧ ਪਿੱਛੇ ਦੋ ਵਾਰ ਕਿਸੇ ਨੂੰ ਸਜ਼ਾ ਥੋੜ੍ਹਾ ਦੇ ਸਕਦੇ ਹੋ। ਜਦੋਂ ਉਹ ਇੱਕ ਵਾਰ ਕੇਸ ਦੇ ਵਿੱਚੋਂ ਉਹ ਮਤਲਬ ਬਾਹਰ ਆ ਆ ਗਏ, ਉਹਨਾਂ ਨੂੰ ਜ਼ਮਾਨਤ ਮਿਲ ਗਈ, ਤੇ ਦੁਬਾਰਾ ਫਿਰ ਇੱਕ ਵਾਰ ਫਿਰ ਦੁਬਾਰਾ ਉਸੇ ਤਰ੍ਹਾਂ ਦੀ ਜਾਂਚ ਕਰਵਾਉਣ ਦੀ ਕੀ ਲੋੜ ਹੈ?
ਬਿਲਕੁਲ।
ਸੋ ਉਹਨਾਂ ਨੇ ਕਿਹਾ ਕਿ ਕੈਪ ਇਹ ਇਹ ਇਸ ਤਰ੍ਹਾਂ ਕਰਕੇ ਜਿਹੜੇ ਭਗਵੰਤ ਮਾਨ ਨੇ ਉਹ ਗਲਤ ਕਰ ਰਹੇ ਆ ਔਰ ਕਾਨੂੰਨ ਮੁਤਾਬਕ ਉਹ ਗਲਤ ਕਰ ਰਹੇ ਆ।
ਹੂੰ
ਤੇ ਕੈਪਟਨ ਅਮਰਿੰਦਰ ਸਿੰਘ ਨੇ ਸਪਸ਼ਟ ਕੀ ਕਿਹਾ ਕਿ ਮੇਰਾ ਕੋਈ ਰਿਸ਼ਤੇਦਾਰ ਨਹੀਂ ਹੈਗਾ ਮਜੀਠੀਆ ਜਿਹਨੂੰ ਮੈਂ ਬਚਾ ਰਿਹਾ, ਕਿਉਂਕਿ ਭਗਵੰਤ ਮਾਨ ਹੋਣਾ ਨੇ ਵੀ ਪਿਛਲੇ ਦਿਨਾਂ ਤੰਜ ਕੱਸਿਆ ਸੀਗਾ ਕੈਪਟਨ ਅਮਰਿੰਦਰ ਸਿੰਘ ਨੂੰ ਲੈ ਕੇ ਕਿ ਰਿਸ਼ਤੇਦਾਰੀਆਂ ਜਿਹੜੀਆਂ ਦੁਬਾਰਾ ਆਉਣੀਆਂ ਸ਼ੁਰੂ ਹੋ ਗਈਆਂ।
ਹੂੰ ਹੂੰ ਹੂੰ
ਤੇ ਉਹਨਾਂ ਨੇ ਕਿਹਾ ਕਿ ਇਹੋ ਕਾਨੂੰਨੀ ਤੌਰ ਤੇ ਗਲਤ ਕਰ ਰਹੇ ਆ, ਕੋਰਟ ਕੋਲ ਜਦੋਂ ਰਿਪੋਰਟ ਸੌਂਪ ਦਿੱਤੀ ਹੈ ਤੇ ਉਹਦੇ ਤੇ ਕਾਰਵਾਈ ਕੋਰਟ ਕਰਾਏ, ਦੁਬਾਰਾ ਜਾਂਚ ਫੇਰ ਬੰਦੇ ਨੂੰ ਜਿਹੜਾ ਹੈ ਤੁਸੀਂ ਫੜ ਕੇ ਜੇਲ੍ਹ 'ਚ ਸੁੱਟ ਦਿਓ।
ਹੂੰ
ਤੇ ਇਹ ਉਹਨਾਂ ਨੇ ਕਿਹਾ ਕਿ ਕਾਨੂੰਨੀ ਤੌਰ ਤੇ।
ਇਹਨਾਂ ਸਾਰਿਆਂ ਬਿਆਨਾਂ ਦਾ ਕੀ ਅਰਥ ਸਮਝਦੇ ਹੋ?
ਪਹਿਲੀ ਗੱਲ ਤਾਂ ਇਹ ਹੈਗੀ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜੇ ਪ੍ਰਧਾਨ ਮੰਤਰੀ ਮੋਦੀ ਨੇ ਉਹਨਾਂ ਨੇ ਉਹਨਾਂ ਨੂੰ ਮਿਸਰ ਦੇ ਵਿੱਚ ਗਾਜ਼ਾ ਵਾਰਤਾ, ਸ਼ਾਂਤੀ ਵਾਰਤਾ ਦਾ ਸੱਦਾ ਆਇਆ ਸੀ ਤੇ ਉਹਨਾਂ ਨੇ ਜਾਣ ਤੋਂ ਇਨਕਾਰ ਕਰਤਾ।
ਹੂੰ ਜੀ।
ਦੂਜਾ, ਕੁਆਲਾਲੰਪਰ ਦੇ ਵਿੱਚ ਆਸੀਆਨ ਦੇਸ਼ਾਂ ਦਾ ਸੰਮੇਲਨ ਹੋਣਾ ਸੀ ਤੇ ਛੱਬੀ ਅਕਤੂਬਰ ਨੂੰ, ਤੇ ਉਹਦੇ 'ਚ ਪ੍ਰਧਾਨ ਮੰਤਰੀ ਸ਼ਾਮਲ ਨਹੀਂ ਹੋਏ।
ਹੂੰ ਹੂੰ
ਉਹ ਉਹਦੇ ਵਿੱਚ ਔਰ ਇਹ ਦੂਜੀ ਵਾਰ ਹੋਇਆ ਕਿ ਜਦੋਂ ਤੋਂ ਉਹ ਗਿਆਰਾਂ ਸਾਲ ਹੋ ਗਏ ਉਹਨਾਂ ਨੂੰ ਰਾਜ ਕਰਦਿਆਂ ਨੂੰ ਕਿ ਪ੍ਰਧਾਨ ਮੰਤਰੀ ਆਪ ਨਹੀਂ ਜਾ ਰਹੇ, ਤੇ ਉਹਨਾਂ ਨੇ ਵਿਦੇਸ਼ ਮੰਤਰੀ ਐਸ ਜੈਸ਼ੰਕਰ ਨੂੰ ਭੇਜਿਆ ਹੈ।
ਜੀ ਹੂੰ ਜੀ ਹੂੰ
ਸੋ ਇਹਦੇ ਨਾਲ ਕਾਂਗਰਸ ਨੇ, ਕਾਂਗਰਸ ਦੇ ਜਿਹੜੇ ਬੜੇ ਸੀਨੀਅਰ ਆਗੂ ਹੈ ਔਰ ਮੀਡੀਆ ਦੇ ਇੰਚਾਰਜ ਹੈ ਜੈਰਾਮ ਰਮੇਸ਼, ਉਹਨਾਂ ਨੇ ਟਵੀਟ ਕੀਤੇ, ਬਿਆਨ ਵੀ ਦਿੱਤੇ, ਪ੍ਰੈਸ ਕਾਨਫਰੰਸ ਵੀ ਕੀਤੀ ਕਿ ਮੋਦੀ ਸਾਹਿਬ ਐਕਚੁਅਲੀ ਬਚ ਰਹੇ ਹੈ ਟਰੰਪ ਨੂੰ ਮਿਲਣ ਤੋਂ, ਕਿਉਂਕਿ ਟਰੰਪ ਲਗਾਤਾਰ ਇਹ ਕਲੇਮ ਕਰ ਰਿਹਾ ਕਿ ਇੰਡੀਆ ਪਾਕਿਸਤਾਨ ਦੀ ਜੰਗ ਉਹਨਾਂ ਰੁਕਵਾਈ ਹੈ।
ਹੂੰ ਹੂੰ ਜੀ ਹੂੰ ਬਿਲਕੁਲ।
ਉਹ ਕਹਿ ਰਿਹਾ ਹੈ ਕਿ ਪਹਿਲਾਂ ਉਹਨਾਂ ਨੇ ਇਹ ਬਿਆਨ ਦਿੱਤਾ ਤੇ ਚੁਰੰਜਾ ਵਾਰ ਉਹ ਇਹ ਗੱਲ ਕਹਿ ਚੁੱਕਿਆ ਕਿ ਮੈਂ ਇੰਡੀਆ ਔਰ ਪਾਕਿਸਤਾਨ ਦੀ ਜੰਗ ਰੁਕਵਾਈ।
ਜੀ ਹੂੰ ਜੀ।
ਟਰੰਪ ਨੇ ਇਹ ਕਿਹਾ ਕਿ ਮੈਂ ਪ੍ਰਧਾਨ ਮੰਤਰੀ ਮੋਦੀ ਨੂੰ ਕਿਹਾ ਕਿ ਅਸੀਂ ਤੁਹਾਡੇ ਨਾਲ ਵਪਾਰ ਨਹੀਂ ਕਰਾਂਗੇ, ਕਾਰੋਬਾਰ ਨਹੀਂ ਕਰਾਂਗੇ ਜੇ ਤੁਸੀਂ ਜੰਗ ਕਰੋਗੇ।
ਜੀ ਹੂੰ
ਤੇ ਇਹੀ ਉਹਨਾਂ ਨੇ ਕਿਹਾ, ਮੈਂ ਪਾਕਿਸਤਾਨ ਨੂੰ ਵੀ ਕਿਹਾ, ਤੇ ਦੋਹਾਂ ਨੇ ਦੋਹੇ ਦੇਸ਼ ਜੰਗਬੰਦੀ ਵਾਸਤੇ ਸਹਿਮਤ ਹੋ ਗਏ।
ਹੂੰ ਜੀ
ਪਰ ਭਾਰਤ ਸਰਕਾਰ ਜਿਹੜੀ ਹੈ ਜਾਂ ਪ੍ਰਧਾਨ ਮੰਤਰੀ ਮੋਦੀ, ਇਹ ਗੱਲ ਸਰਕਾਰ ਇਹ ਰੱਦ, ਵਿਦੇਸ਼ ਮੰਤਰਾਲਾ ਜਿਹੜਾ ਹੈ ਨਾ ਉਹ ਰੱਦ ਕਰ ਚੁੱਕਿਆ ਇਸ ਗੱਲ ਨੂੰ ਕਿ ਭਾਰਤ ਇਹ।
ਹੂੰ।
ਭਾਰਤੀ ਵਿਦੇਸ਼ ਮੰਤਰਾਲਾ ਕਹਿ ਰਿਹਾ ਕਿ ਇਦਾਂ ਦੀ ਕੋਈ ਫੋਨ ਤੇ ਗੱਲ ਹੀ ਨਹੀਂ ਹੋਈ।
ਹੂੰ
ਤੇ ਉਹ ਤੋਂ ਬਾਅਦ ਉਹਨਾਂ ਨੇ ਦੋ ਵਾਰ ਤਿੰਨ ਵਾਰ ਦੇ ਬਿਆਨ ਦਿੱਤਾ, ਲਗਾਤਾਰ ਬਿਆਨ ਦਿੰਦਾ, ਤੇ ਨਾਲ ਫਿਰ ਦੀਵਾਲੀ ਨੂੰ ਫੋਨ ਕਰ ਲਿਆ।
ਜੀ।
ਦੀਵਾਲੀ ਨੂੰ ਹੁਣ ਫੋਨ ਕੀਤਾ ਤੇ ਵਧਾਈ ਦਿੱਤੀ। ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਉਹਨਾਂ ਨੇ ਮੈਨੂੰ ਵਧਾਈ ਦਿੱਤੀ, ਪਰ ਕਾਂਗਰਸ ਨੇ ਕੀ ਕਿਹਾ ਕਿ ਜਿਹੜੀ ਗੱਲ ਮੋਦੀ ਸਾਹਿਬ ਲੁਕਾ ਰਹੇ ਸੀਗੇ ਉਹ ਟਰੰਪ ਨੇ ਉਹਦੇ ਉਹਦੇ ਉਹਦਾ ਪਰਦਾਫਾਸ਼ ਕਰਤਾ।
ਹੂੰ ਜੀ।
ਟਰੰਪ ਕਹਿੰਦਾ ਵੀ ਮੈਂ ਮੋਦੀ ਨਾਲ ਮੋਦੀ ਜੀ ਨਾਲ ਮੇਰੀ ਗੱਲ ਹੋਈ, ਮੈਂ ਉਹਨਾਂ ਨੂੰ ਦੀਵਾਲੀ ਤੇ ਵਧਾਈ ਦਿੱਤੀ ਤੇ ਨਾਲ ਹੀ ਉਹਨਾਂ ਨੇ ਮੈਨੂੰ ਭਰੋਸਾ ਦਿੱਤਾ ਕਿ ਉਹ ਰੂਸ ਤੋਂ ਭਾਰਤ ਰੂਸ ਤੋਂ ਤੇਲ ਲੈਣਾ ਬੰਦ ਕਰ ਦੇਗਾ।
ਹੂੰ
ਇਹ ਦੂਜੀ ਘਟਨਾ ਜਿਹੜੀ ਉਹ ਬਾਰ-ਬਾਰ ਇਹ ਗੱਲ ਨੂੰ ਕਹਿ ਰਹੇ ਹੈ।
ਜੀ
ਇਹਨਾਂ ਚੀਜ਼ਾਂ ਦੇ ਵਿੱਚ ਹੁਣ ਉਹਨਾਂ ਇੱਕ ਤੀਜੀ ਗੱਲ ਹੋਰ ਜੋੜਤੀ ਵਿੱਚ, ਜਿਹੜੀ ਆਸੀਆਨ ਦੇਸ਼ ਦੇ ਵਿੱਚ ਉੱਥੇ ਉਹ ਗੱਲਬਾਤ ਕਰ ਰਿਹਾ।
ਹੂੰ ਜੀ
ਉਹਨੇ ਕਿਹਾ ਜੀ ਅਸੀਂ ਭਾਰਤ ਨਾਲ ਛੇਤੀ ਹੀ ਵਪਾਰ ਸਮਝੌਤਾ ਕਰਨ ਜਾ ਰਹੇ ਹਾਂ।
ਹੂੰ
ਹੁਣ ਇਹ ਐਲਾਨ ਭਾਰਤ ਸਰਕਾਰ ਨੇ ਨਹੀਂ ਕੀਤਾ, ਇਹ ਐਲਾਨ ਟਰੰਪ ਨੇ ਕੀਤਾ।
ਜੀ।
ਲਗਾਤਾਰ ਆ ਤਿੰਨ ਮੁੱਦਿਆਂ ਤੇ ਉਹ ਬਿਆਨ ਦੇ ਰਿਹਾ।
ਹੂੰ
ਹੁਣ ਕਾਂਗਰਸ ਕਿਉਂਕਿ ਮੇਨ ਆਪੋਜੀਸ਼ਨ ਪਾਰਟੀ ਹੈ, ਤੇ ਕਾਂਗਰਸ ਇਹ ਕਹਿ ਰਹੀ ਹੈ ਕਿ ਭਾਰਤ ਦੀਆਂ ਜਿਹੜੇ ਨੀਤੀਗਤ ਪ੍ਰੋਗਰਾਮ ਹੈ ਉਹਦਾ ਐਲਾਨ ਟਰੰਪ ਕਿਉਂ ਕਰ ਰਿਹਾ
ਜੀ ਬਿਲਕੁਲ।
ਤੇ ਪ੍ਰਧਾਨ ਮੰਤਰੀ ਮੋਦੀ ਚੁੱਪ ਕਿਉਂ ਹੈ, ਬੋਲਦੇ ਕਿਉਂ ਨਹੀਂ ਹੈ?
ਹੂੰ
ਉਹਨਾਂ ਨੂੰ ਜਵਾਬ ਦੇਣਾ ਚਾਹੀਦਾ। ਇਹ ਇਹਨਾਂ ਗੱਲਾਂ ਨੂੰ ਆਧਾਰ ਬਣਾ ਕੇ ਕਾਂਗਰਸ ਪਾਰਟੀ ਇਹ ਕਹਿ ਰਹੀ ਹੈ ਕਿ ਮੋਦੀ ਸਾਹਿਬ ਟਰੰਪ ਤੋਂ ਡਰੇ ਹੋਏ ਹੈ, ਇਸੇ ਕਰਕੇ ਉਹ ਵਿਦੇਸ਼ ਦੌਰੇ ਉਹਨਾਂ ਨੇ ਰੱਦ ਕਰਤੇ ਤੇ ਇਸੇ ਕਰਕੇ ਉਹ ਬੋਲ ਨਹੀਂ ਰਹੇ ਹੈ।
ਹੂੰ ਹੂੰ
ਤੇ ਇਹ ਕਾਂਗਰਸ ਨੂੰ ਹੁਣ ਬਿਹਾਰ ਦੇ ਵਿੱਚ ਇਲੈਕਸ਼ਨ ਭਖਿਆ ਹੋਇਆ ਤੇ ਉਹ ਲਗਾਤਾਰ ਜਿਹੜੀ ਹੈ ਕਾਂਗਰਸ ਹਮਲਾਵਰ ਹੋ ਰਹੀ ਹੈ ਔਰ ਇਹ ਬਿਆਨ ਦੇ ਰਹੀ ਹੈ ਕਿ ਮੋਦੀ ਸਾਹਿਬ ਟਰੰਪ ਤੋਂ ਡਰੇ ਹੋਏ ਆ, ਇਸੇ ਕਰਕੇ ਨਾ ਉਹ ਵਿਦੇਸ਼ ਜਾ ਰਹੇ ਆ ਤੇ ਨਾ ਹੀ ਟਰੰਪ ਨੂੰ ਝੂਠਾ ਕਹਿ ਰਹੇ ਆ।
ਜੀ ਹੂੰ ਜੀ। ਅੱਛਾ ਸਰ, ਇਸ ਦੇ ਨਾਲ ਹੀ ਆਪਾਂ ਗੱਲ ਕਰ ਰਹੇ ਹਾਂ ਬਿਹਾਰ ਦੀ। ਬਿਹਾਰ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਾਂਗਰਸ ਆਰਜੇਡੀ ਦੇ ਖਿਲਾਫ ਇਹ ਕਿਹਾ ਹੈ ਕਿ ਉਹਨਾਂ ਨੇ ਜਿਹੜੀ ਛਠ ਮਈਆ ਹੈ ਉਸ ਦਾ ਨਿਰਾਦਰ ਕੀਤਾ ਹੈ, ਤੇ ਇਹ ਛਠ ਨੂੰ ਲੈ ਕੇ ਵੀ ਕਾਫੀ ਜਦੋਜਹਿਦ ਚੱਲ ਰਹੀ ਹੈ, ਇਸ ਬਾਰੇ ਦੱਸੋ।
ਇਹ ਛਠ ਪੂਜਾ ਜਿਹੜਾ ਹੈ ਨਾ ਐਕਚੁਅਲੀ ਬਿਹਾਰ ਦਾ ਮੇਨ ਤਿਉਹਾਰ ਹੈ।
ਹੂੰ
ਇਹ ਸਮਝ ਲਓ ਕਿ ਜਿਵੇਂ ਸਾਡਾ ਹੋਲਾ ਮਹੱਲਾ ਜਾਂ ਲੋਹੜੀ ਹੁੰਦਾ, ਜਿਵੇਂ ਲੋਹੜੀ ਮੰਨ ਲਾ ਪੰਜਾਬ ਦਾ ਤਿਉਹਾਰ ਹੈ, ਉਸ ਤਰ੍ਹਾਂ ਦਾ ਇਹ ਤਿਉਹਾਰ ਹੈ ਜਿੱਥੇ ਲੋਕ ਜਿਹੜੇ ਹੈ ਉਹ ਨਦੀਆਂ ਦੇ ਕਿਨਾਰੇ, ਦਰਿਆਵਾਂ ਦੇ ਕਿਨਾਰੇ ਜਾ ਕੇ, ਪਾਣੀ ਦੇ ਸਾਫ਼ ਸਰੋਤਾਂ ਦੇ ਕਿਨਾਰੇ ਜਾ ਕੇ ਪੂਜਾ ਕਰਦੇ ਹੈ।
ਜੀ। ਹੂੰ। ਜੀ। ਹੂੰ। ਜੀ।
ਡੁੱਬਦੇ ਸੂਰਜ ਦੀ ਪੂਜਾ ਕੀਤੀ ਜਾਂਦੀ ਹੈ ਤੇ ਫਿਰ ਚੜ੍ਹਦੇ ਸੂਰਜ ਦੀ ਪੂਜਾ ਕੀਤੀ ਜਾਂਦੀ ਹੈ।
ਹੂੰ। ਜੀ।
ਸੋ ਛਠੀ ਮਈਆ ਇਹਨੂੰ ਕਿਹਾ ਜਾਂਦਾ। ਜ਼ਿਆਦਾ ਡਿਟੇਲ ਤਾਂ ਮੈਂ ਨਹੀਂ ਜਾਣਦਾ ਇਹਦੇ ਬਾਰੇ, ਪਰ ਮੈਨੂੰ ਇੰਨੀ ਕੁ ਜਾਣਕਾਰੀ ਹੈ ਕਿ ਇਹ ਬਿਹਾਰ ਦਾ ਮੁੱਖ ਤੌਰ ਤੇ ਤਿਉਹਾਰ ਹੈ।
ਜੀ।
ਪੰਜਾਬ ਦੇ ਵਿੱਚ ਵੀ ਅਸੀਂ ਦੇਖਦੇ ਹਾਂ, ਚੰਡੀਗੜ੍ਹ ਦੇ ਵਿੱਚ ਵੀ ਦੇਖਦੇ ਹਾਂ ਕਿ ਕਾਫੀ ਵੱਡੀ ਪੱਧਰ ਤੇ ਹੁਣ ਇਹ ਮਨਾਇਆ ਜਾਣ ਲੱਗ ਪਿਆ।
ਹੂੰ। ਹੂੰ।
ਇੱਕ ਤਰ੍ਹਾਂ ਦਾ ਨਾਰਥ ਇੰਡੀਆ ਦਾ ਤਿਉਹਾਰ ਬਣ ਗਿਆ।
ਜੀ।
ਕਾਂਗਰਸ ਇਹ ਇਲਜ਼ਾਮ ਲਗਾ ਰਹੀ ਹੈ, ਜਾਂ ਆਰ ਜੇ ਡੀ ਜਿਹੜੀ ਲਾਲੂ ਪ੍ਰਸਾਦ ਯਾਦਵ ਦੀ ਪਾਰਟੀ ਹੈ, ਉਹ ਇਹ ਉਹਨਾਂ ਦਾ ਕਹਿਣਾ ਹੈ ਕਿ ਇਲੈਕਸ਼ਨ ਕਮਿਸ਼ਨ ਨੇ ਜਿਹੜੀਆਂ ਡੇਟਸ ਹੈ ਚੋਣਾਂ ਦੀਆਂ, ਉਹ ਛਠ ਦੇ ਹਿਸਾਬ ਨਾਲ ਰੱਖੀਆਂ
ਹੂੰ। ਹੂੰ। ਹੂੰ।
ਤਾਂ ਕਿ ਜ਼ਿਆਦਾਤਰ ਲੋਕ ਬਿਹਾਰ ਚ ਹੋਣ, ਜਿਹੜੇ ਬਾਹਰੀ ਕੰਮ ਹੈ, ਜਿਹੜੇ ਬਾਹਰ ਪ੍ਰਵਾਸੀ ਮਜ਼ਦੂਰ ਆਉਂਦੇ, ਉਹ ਵੀ ਉਹ ਵੀ ਬਾਹਰ ਹੋਣ।
ਹੂੰ। ਜੀ। ਹੂੰ।
ਤੇ ਬੀਜੇਪੀ ਔਰ ਕਾਂਗਰਸ ਔਰ ਜਿਹੜੀ ਮਹਾ ਗੱਠਜੋੜ ਜਿਹਨੂੰ ਆਪਾਂ ਕਹਿੰਦੇ ਆ, ਉਹ ਇੰਡੀਆ ਗੱਠਜੋੜ ਵੀ ਕਹਿੰਦੇ ਉਹਨੂੰ, ਉਹਨਾਂ ਦਾ ਇਹ ਸਾਰਾ ਜ਼ੋਰ ਇਸ ਗੱਲ ਤੇ ਲੱਗਿਆ ਕਿ ਉਹ ਛਠ ਦੇ ਉੱਤੇ ਪੋਲਿਟਿਕਸ ਕਰ ਰਹੇ ਆ ਕਿ ਲੋਕਾਂ ਨੂੰ ਕਿਸ ਤਰ੍ਹਾਂ ਭਰਮਾ ਸਕਣ।
ਜੀ। ਹੂੰ। ਜੀ।
ਤੇ ਗੱਲ ਕਿੱਥੋਂ ਸ਼ੁਰੂ ਹੋਈ? ਗੱਲ ਸ਼ੁਰੂ ਹੋਈ ਕਿ ਦਿੱਲੀ ਦੇ ਵਿੱਚ ਜਮਨਾ ਦੇ ਕੰਢੇ ਲੋਕ, ਆਮ ਲੋਕ ਛਠ ਪੂਜਾ ਕਰਦੇ ਆ, ਪਰ ਜਮਨਾ ਦਾ ਪਾਣੀ ਇੰਨਾ ਗੰਦਾ ਹੈ ਕਿ ਉਹ 'ਚ ਤੁਸੀਂ ਇਸ਼ਨਾਨ ਨਹੀਂ ਕਰ ਸਕਦੇ।
ਹੂੰ। ਜੀ। ਬਿਲਕੁਲ ਜੀ।
ਆਮ ਆਦਮੀ ਪਾਰਟੀ ਦੀ ਸਰਕਾਰ ਦਾ ਜਿਹੜਾ ਸਫਾਇਆ ਹੋਇਆ ਹੈ ਦਿੱਲੀ ਦੇ ਵਿੱਚੋਂ, ਉਹਦਾ ਇੱਕ ਕਾਰਨ ਜਮਨਾ ਦੀ ਸਫਾਈ ਨਾ ਹੋਣਾ ਵੀ ਸੀ।
ਹੂੰ। ਹੂੰ।
ਬੀਜੇਪੀ ਉਦੋਂ ਆਪੋਜੀਸ਼ਨ ਦੇ ਵਿੱਚ ਸੀ ਤੇ ਬੀਜੇਪੀ ਜਿਹੜੀ ਹੈ ਉਹ ਹੁਣ ਸੱਤਾ ਦੇ ਵਿੱਚ ਆ ਗਈ ਹੈ ਤੇ ਹੁਣ ਜਵਾਬ ਤਾਂ ਦੇਣਾ ਪਏਗਾ।
ਜੀ। ਬਿਲਕੁਲ।
ਇਹਨਾਂ ਨੇ ਕੀ ਕੀਤਾ, ਕਿਉਂਕਿ ਬੀਜੇਪੀ ਆਪਣੇ ਸ਼ੋਅ ਕਰਨ ਚ ਬੜੀ ਮੈਨੇਜ ਕਰਨ ਦੇ ਵਿੱਚ ਸੀਗੀ, ਇਹਨਾਂ ਨੇ ਕੀ ਕੀਤਾ, ਇੱਕ ਦਿੱਲੀ ਦੇ ਵਿੱਚ ਘਾਟ ਬਣਾਇਆ, ਉਹਦੇ ਵਿੱਚ ਇੱਕ ਤਲਾਬ ਖੋਦ ਲਿਆ, ਨਾਲ
ਹੂੰ। ਜੀ।
ਜੇਸੀਬੀ ਨਾਲ ਬੰਨ ਬਣਾ ਕੇ ਜਮਨਾ ਦਾ ਪਾਣੀ ਰੋਕ ਕੇ ਗੰਗਾ ਦਾ ਇੱਕ ਫਿਲਟਰ ਪਾਣੀ, ਫਿਲਟਰਡ ਪਾਣੀ ਜਿਹੜਾ ਹੈ ਉਹ ਪਾਈਪ ਰਾਹੀਂ ਉੱਥੇ ਪਾਤਾ।
ਹੂੰ। ਹੂੰ।
ਤੇ ਜਿਹੜਾ ਪੂਰਾ ਗੋਦੀ ਮੀਡੀਆ ਹੈ, ਪੂਰਾ ਸਰਕਾਰੀ ਮੀਡੀਆ ਹੈ, ਉਹਨੂੰ ਇਸ ਗੱਲ ਉਹ ਇਸ ਗੱਲ ਦਾ ਪ੍ਰਚਾਰ ਕਰ ਰਹੇ ਸੀ ਕਿ ਦੇਖੋ ਜੀ ਪਾਣੀ ਸਾਫ਼, ਗੰਗ ਜਮਨਾ ਸਾਫ਼ ਹੋ ਗਈ।
ਜੀ। ਹੂੰ।
ਇੱਕ ਮੰਤਰੀ ਪੀਣ ਲੱਗ ਲੱਗ ਪਿਆ ਪਾਣੀ ਜਾ ਕੇ।
ਜੀ।
ਤੇ ਹੁਣ ਜਿਹੜਾ ਇੰਡੀਪੈਂਡੈਂਟ ਮੀਡੀਆ ਹੈ ਉਹਨਾਂ ਨੇ ਉਹਦੀਆਂ ਰਿਪੋਰਟਾਂ ਦਿਖਾ ਦਿਖਾਤੀਆਂ।
ਹੂੰ।
ਇਹ ਖਾਸ ਕਰਕੇ ਆਮ ਆਦਮੀ ਪਾਰਟੀ ਦਾ ਇੱਕ ਉੱਥੇ ਮੰਤਰੀ ਜਿਹੜਾ ਸਾਬਕਾ ਮੰਤਰੀ ਰਿਹਾ, ਉਹਨੇ ਉਹਦਾ ਵੀਡੀਓ ਬਣਾ ਕੇ ਵਾਇਰਲ ਹੋ ਗਿਆ ਵੀਡੀਓ।
ਹੂੰ।
ਬੜੇ ਜਿਹੜੇ ਇੰਡੀਪੈਂਡੈਂਟ ਅਦਾਰੇ ਹੈ ਉਹਨਾਂ ਨੇ ਉਹਦੇ ਤੇ ਰਿਪੋਰਟਿੰਗ ਕਰ ਦਿੱਤੀ ਕਿ ਇਹ ਕੋਈ ਜਮਨਾ ਦਾ ਪਾਣੀ ਨਹੀਂ ਹੈ। ਉਹਦੇ ਤੋਂ ਉਸ ਜਿਹੜਾ ਘਾਟ ਬਣਾਇਆ ਗਿਆ ਹੈ, ਉਸ ਘਾਟ ਤੋਂ ਪੰਜ ਸੌ ਮੀਟਰ ਦੂਰ ਜਮਨਾ ਉਸੇ ਤਰ੍ਹਾਂ ਗੰਦੀ ਹੈ।
ਹੂੰ ਹੂੰ
ਉਹ ਘਾਟ ਕਾਹਦੇ ਵਾਸਤੇ ਬਣਾਇਆ ਗਿਆ ਸੀ? ਇਹ ਕਿਹਾ ਜਾ ਰਿਹਾ ਸੀ ਮੋਦੀ ਸਾਹਿਬ ਛਠ ਤੇ ਆਣਗੇ, ਛਠ ਪੂਜਾ ਕਰਨਗੇ।
ਜੀ, ਹੂੰ
ਹੁਣ ਜਦੋਂ ਇੰਨਾ ਰੌਲਾ ਪੈ ਗਿਆ ਤੇ ਮੋਦੀ ਸਾਹਿਬ ਨੇ ਦੌਰਾ ਕੈਂਸਲ ਕਰਤਾ।
ਹੂੰ
ਇਸ ਕਰਕੇ ਵੀ ਜਿਹੜੀ ਆਪਾਂ ਪਹਿਲਾਂ ਗੱਲ ਕਰ ਰਹੇ ਸੀ, ਕਾਂਗਰਸ ਕਹਿ ਰਹੀ ਕਿ ਮੋਦੀ ਸਾਹਿਬ ਡਰੇ ਹੋਏ ਆ, ਤੇ ਉਹ ਛਠ ਦਾ ਮੁੱਦਾ ਉਲਟਾ ਪੈ ਗਿਆ।
ਜੀ,
ਛਠ ਦੀ ਪੋਲਿਟਿਕਸ ਜਿਹੜੀ ਬੀਜੇਪੀ ਦਿੱਲੀ ਤੋਂ ਕਰ ਰਹੀ ਸੀਗੀ, ਉਹ ਉਲਟੀ ਪੈ ਗਈ ਕਿ ਉਹਨਾਂ ਨੇ ਜਮਨਾ ਦੀ ਸਫਾਈ ਨਹੀਂ ਕੀਤੀ, ਕਿ ਗੋਦੀ ਮੀਡੀਆ ਉਹ ਇੱਕ ਘਾਟ ਨੂੰ ਦਿਖਾ ਰਿਹਾ ਹੈ, ਤੇ ਛਠ ਪੂਜਾ ਤਾਂ ਬਿਹਾਰ 'ਚ ਵੀ ਹੋ ਰਹੀ ਹੈ, ਗੰਗਾ ਲੰਘ ਰਹੀ ਹੈ ਉੱਥੇ, ਉਹ ਦਿਖਾਓ ਤੁਸੀਂ ਗੰਗਾ ਦਾ ਪਾਣੀ ਪੀਣ ਯੋਗ ਹੈ ਜਾਂ ਨਹੀਂ ਹੈ।
ਹੂੰ ਹੂੰ ਬਿਲਕੁਲ, ਹੂੰ ਜੀ, ਹੂੰ
ਮੈਂ ਇੱਕ ਉਹ ਉਹਨਾਂ ਦੀ ਰਵੀਸ਼ ਉਹਨਾਂ ਦੀ ਵੀਡੀਓ ਦੇਖ ਰਿਹਾ ਸੀਗਾ, ਉਹਨਾਂ ਨੇ ਕਿਹਾ ਵੀ ਜਿਵੇਂ ਤੁਸੀਂ ਕਹਿੰਦੇ ਹੋ ਕਿ ਸਿਕਿਉਰਿਟੀ ਦੇ do and ਡੋਂਟਸ, ਵੀ ਆਹ ਕਰੋ ਆਹ ਨਾ ਕਰੋ, ਵੀ ਬੋਰਡ ਜਿਹੜੀ ਚੀਜ਼ ਤੁਹਾਨੂੰ ਅਣਸੁਰੱਖਿਅਤ ਹੈ ਉਹਦਾ ਬੋਰਡ ਲਾਉਣਾ ਚਾਹੀਦਾ।
ਜੀ, ਹੂੰ ਜੀ, ਜੀ,
ਜਦੋਂ ਤੁਸੀਂ ਬਾਕੀ ਬੋਰਡ ਲਾਉਂਦੇ ਹੋ, ਜਿਵੇਂ ਕਹਿੰਦੇ ਫੁੱਲ ਨਾ ਤੋੜੋ, ਇੱਧਰੋਂ ਸਿੱਧੇ ਰਸਤੇ ਜਾਓ, ਤਾਰਾਂ ਨਾ ਟੱਪੋ। ਹੁਣ ਜਦੋਂ ਜਿਹੜੀ ਜਮਨਾ ਹੈ ਜਾਂ ਗੰਗਾ ਹੈ, ਉਹਦਾ ਜਿਹੜਾ ਪਾਣੀ ਹੈ ਨਾ ਉਹ ਪੀਣ ਯੋਗ ਹੈ, ਨਾ ਉਹ ਨਹਾਉਣ ਯੋਗ ਹੈ, ਮਨੁੱਖੀ ਕੰਜ਼ੰਪਸ਼ਨ ਦੇ ਯੋਗ ਨਹੀਂ ਹੈ, ਤਾਂ ਬੋਰਡ ਲਾਓ ਕਿ ਜਮਨਾ ਦਾ ਪਾਣੀ ਪੀਣ ਯੋਗ ਨਹੀਂ ਹੈ।
ਹੂੰ ਹੂੰ ਬਿਲਕੁਲ
ਤੁਹਾਨੂੰ ਆਪਣੀ ਪੋਲਿਟਿਕਸ, ਜੇ ਤੁਸੀਂ ਸੱਚੀ ਛਠੀ ਛਠੀ ਮਈਆ ਦਾ ਸਤਿਕਾਰ ਕਰਦੇ ਹੋ, ਜੇ ਤੁਸੀਂ ਸੱਚੀ ਆਪਣੇ ਧਰਮ ਦਾ ਸਨਾਤਨ ਪ੍ਰਤੀ ਤੁਸੀਂ ਪੱਕੇ ਹੋ, ਤੇ ਨਦੀਆਂ ਸਾਫ਼ ਕਰੋ।
ਜੀ, ਬਿਲਕੁਲ।
ਜਮਨਾ ਬਾਰੇ ਤਾਂ ਤੁਸੀਂ ਇਹ ਕਹਿ ਸਕਦੇ ਹੋ ਕਿ ਸਾਡੀ ਸਰਕਾਰ ਥੋੜੀ ਦੇਰ ਪਹਿਲਾਂ ਆਈ ਹੈ, ਤੁਹਾਨੂੰ ਦੋ ਹਜ਼ਾਰ ਚੌਦਾਂ ਤੋਂ ਤੁਸੀਂ ਨਮਾਨੀ ਨਮਾਮੀ ਗੰਗਾ ਗੰਗਾ ਦਾ ਕੀ ਹੋਇਆ,
ਹੂੰ
ਕਿਹੜਾ ਸੁਧਾਰ ਹੋ ਗਿਆ ਉਹਦੇ 'ਚ?
ਬਿਲਕੁਲ
ਸੋ ਇਹ ਪੋਲਿਟਿਕਸ ਜਿਹੜੀ ਹੈ ਨਾ, ਉਹ ਕਿਉਂਕਿ ਇੰਨੀ ਚੱਲ ਰਹੀ ਹੈ, ਇਸ ਕਰਕੇ ਮੋਦੀ ਸਾਹਿਬ ਜਦੋਂ ਬਿਹਾਰ 'ਚ ਗਏ ਤੇ ਉਹਨਾਂ ਨੇ ਫਿਰ ਉਹ ਮੁੱਦਾ ਕਿਉਂਕਿ ਉਹ ਕਰਨਾ ਸੀਗਾ, ਤੇ ਉਹਨਾਂ ਨੇ ਫਿਰ ਜਿਹੜੇ ਕਾਂਗਰਸ ਔਰ ਦੂਜੇ ਜਿਹੜੇ ਲੀਡਰ ਹੈ, ਆਰ ਜੇ ਡੀ ਦੇ ਲੀਡਰ ਹੈ, ਉਹਨਾਂ ਦੇ ਬਿਆਨਾਂ ਨੂੰ ਆਧਾਰ ਬਣਾ ਕੇ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਇਹ ਛਠੀ ਮਈਆ ਦਾ ਜਿਹੜਾ ਨਿਰਾਦਰ ਕਰ ਰਹੇ ਆ।
ਜੀ, ਹੂੰ ਹੂੰ ਹੂੰ
ਪਰ ਜਿਸ ਤਰੀਕੇ ਨਾਲ ਬੀਜੇਪੀ ਸ਼ੋਅ ਮੈਨੇਜ ਕਰ ਰਹੀ ਸੀ ਤੇ ਉਹਨਾਂ ਦਾ ਭਾਂਡਾ ਜਿਹੜਾ ਫੁੱਟਿਆ ਹੈ, ਤੇ ਉਹ ਮਤਲਬ ਇੱਕ ਤਰ੍ਹਾਂ ਦੇ ਨਾਲ ਲੈਣੇ ਦੇ ਦੇਣੇ ਪੈ ਗਏ ਹੈ।
ਹੂੰ ਸਰ ਵੈਸੇ ਬਿਹਾਰ 'ਚ ਚੱਲ ਕੀ ਰਿਹਾ ਹੁਣ, ਕਿਸ ਦਾ ਪਲੜਾ ਭਾਰੀ ਹੈ ਵੋਟਾਂ ਨੂੰ ਲੈ ਕੇ, ਤੇ ਇਸ ਮਤਲਬ ਹੁਣ ਕਿਸ ਦੀ ਕੀ ਹਾਲਤ ਹੈ ਤੇ ਕੌਣ ਸਰਕਾਰ ਬਣਾਏਗਾ?
ਦੇਖੋ, ਬਿਹਾਰ ਦੇ ਵਿੱਚ ਕਿਉਂਕਿ ਆਪਾਂ ਗਏ ਨਹੀਂ, ਬਿਹਾਰ ਦੇ ਵਿੱਚ ਜੋ ਅਖਬਾਰਾਂ ਅਖਬੂਰਾਂ 'ਚ ਪੜ੍ਹ ਰਿਹਾ ਚੱਲ ਰਿਹਾ ਉਹੀ ਆਪਾਂ ਪੜ੍ਹ ਰਹੇ ਹਾਂ ਜਾਂ ਸੁਣ ਰਹੇ ਹਾਂ।
ਜੀ, ਹੂੰ ਜੀ,
ਹੁਣ ਤੱਕ ਮਤਲਬ ਇਹ ਸਵਾਲ ਬੜਾ ਕੰਪਲਿਕੇਟਡ ਸਵਾਲ ਹੈ, ਇਹਨੂੰ ਜਵਾਬ ਇਸ ਤਰ੍ਹਾਂ ਦੇਣਾ ਥੋੜਾ ਮੁਸ਼ਕਲ ਲੱਗਦਾ।
ਜੀ,
ਪਰ ਇਹ ਹੈਗਾ ਕਿ ਜਿਹੜੇ ਦੋ ਸਰਵੇ ਦੋ ਦੋ ਸਰਵੇ ਆਏ ਆ, ਆਸ਼ੂਤੋਸ਼ ਜਿਹੜੇ ਬੜੇ ਸੀਨੀਅਰ ਰਿਪੋਰਟਰ ਹੈ ਔਰ ਆਮ ਆਦਮੀ ਪਾਰਟੀ 'ਚ ਵੀ ਰਹੇ ਤੇ ਫਿਰ ਉਹ ਇੰਡੀਪੈਂਡੈਂਟ ਜਰਨਲਿਸਟ ਹੈ, ਉਹਨਾਂ ਨੇ ਕਿਹਾ ਕਿ ਦੋ ਜਿਹੜੇ ਸਰਵੇ ਆਏ ਹੈ ਉਹਦੇ ਮੁਤਾਬਕ ਕਾਂਗਰਸ ਔਰ ਆਰਜੇਡੀ ਅੱਗੇ ਚੱਲ ਰਹੀ ਹੈ,
ਜੀ। ਹੂੰ। ਹੂੰ।
ਪਰ ਕੁਝ ਸਰਵੇ ਅਜਿਹੇ ਵੀ ਆਏ ਹੈ ਜਿਹੜੇ ਐਨਡੀਏ ਨੂੰ ਅੱਗੇ ਦੱਸ ਰਹੇ ਹੈ।
ਜੀ।
ਸੋ ਇਸ ਕਰਕੇ ਇਹ ਕਹਿਣਾ ਵੀ ਆਹ ਸਰਵੇ ਆ ਗਏ ਜੀ ਤੇ ਇਹ ਇਹ ਧਿਰ ਅੱਗੇ ਹੈ, ਇਹ ਕਹਿਣਾ ਮੁਸ਼ਕਲ ਹੈ।
ਹੂੰ।
ਪਰ ਮੈਂ ਇੱਕ ਹੋਰ ਸੀਨੀਅਰ ਪੱਤਰਕਾਰ ਦੀ ਗੱਲਬਾਤ ਸੁਣ ਰਿਹਾ ਸੀਗਾ, ਉਹਨਾਂ ਨੇ ਇਹ ਕਿਹਾ ਕਿ ਐਕਚੁਅਲੀ ਦੋ ਧਿਰਾਂ ਦਾ ਮੁਕਾਬਲਾ ਹੈ,
ਹੂੰ।
ਕਿਉਂਕਿ ਬਿਹਾਰ ਦੀ ਜਿਹੜੀ ਪੋਲਿਟਿਕਸ ਹੈ ਨਾ, ਉੱਥੋਂ ਦੀ ਜਿਹੜਾ VOTING pattern ਹੈ ਉਹ ਕਾਸਟ ਬੇਸਡ ਬਹੁਤ ਹੈ, ਜਾਤ ਆਧਾਰਿਤ ਪੋਲਿਟਿਕਸ ਇੱਥੇ ਚੱਲਦੀ।
ਜੀ। ਹੂੰ। ਬਿਲਕੁਲ ਜੀ।
ਜਿਹੜਾ ਪਿਛਲਾ ਇਲੈਕਸ਼ਨ ਹਾਰਿਆ ਵੀ ਸੀਗੀ ਨਾ, ਆਰਜੇਡੀ ਔਰ ਕਾਂਗਰਸ ਹਾਰੀ ਸੀਗੀ, ਤੁਸੀਂ ਹੈਰਾਨ ਹੋਵੋਗੇ ਕਿ ਇਹਨਾਂ ਦਾ ਟੋਟਲ ਜਿਹੜਾ ਵੋਟਾਂ ਦਾ ਫਰਕ ਸੀਗਾ ਉਹ ਬਾਰਾਂ ਹਜ਼ਾਰ ਵੋਟ ਦਾ ਫਰਕ ਸੀਗਾ ਸਾਰਾ।
ਹੂੰ। ਹੂੰ।
ਮਤਲਬ ਇੱਕ ਹਲਕੇ ਦੀ ਇੱਕ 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 ਸੀਟ ਦਾ ਮਤਲਬ ਫਰਕ ਲਾ ਫਰਕ ਲਾ ਲਓ।
ਜੀ। ਹੂੰ।
ਉਹਦੇ 'ਚ ਵੀ ਕੀ ਕੀਤਾ ਸੀਗਾ ਇਹਨਾਂ ਨੇ, ਬਹੁਤ ਜਗ੍ਹਾ ਬਦਮਾਸ਼ੀ ਕੀਤੀ।
ਹੈ। ਪਰ ਮੈਨੂੰ ਲੱਗਦਾ ਕਿ ਐਨਡੀਏ ਦੀ ਜਿਹੜੀ ਪਰਫਾਰਮੈਂਸ ਹੈ, ਉਹ ਇਸ ਗੱਲ ਤੇ ਵੀ ਨਿਰਭਰ ਕਰੇਗੀ ਕਿ ਨਿਤਿਸ਼ ਕੁਮਾਰ ਜਿਹੜੇ ਨੇ।
ਸੋ ਬਹੁਤ ਬਹੁਤ ਧੰਨਵਾਦ ਲਾਲੀ ਜੀ।
Thank you, ਸ਼ੁਕਰੀਆ।
ਸੋ ਇਹ ਸੀ ਅੱਜ ਦੀ ਚਰਚਾ, ਕੱਲ ਨੂੰ ਫਿਰ ਕੁਝ ਨਵੇਂ ਮੁੱਦਿਆਂ ਦੇ ਨਾਲ ਹਾਜ਼ਰ ਹੋਵਾਂਗੇ। ਧੰਨਵਾਦ।